ਚੀਮਾ ਸਾਹਿਬ ਮਿਲ ਪਏ ਅੱਜ ਤੋਂ ਥੋੜ੍ਹੇ ਦਿਨ ਪਹਿਲਾਂ। ਮੈਨੂੰ ਕਹਿੰਦੇ ਮੰਨਾ ਜੀ, ਮੈਂ ਰੋਡ ਦੇ ਉੱਤੇ ਮਿਲੇ, ਕਿਸੇ ਕੈਫੇ ਦੇ ਬਾਹਰ ਖੜ੍ਹੇ ਸੀਗੇ ਤੇ ਗੱਡੀ 'ਚ ਉਤਰ ਕੇ ਮੈਨੂੰ ਆ ਗਏ ਜਿਹੜੇ ਇਹਨਾਂ ਦੇ ਵਿੱਤ ਮੰਤਰੀ ਨੇ, ਮੈਂ ਰੈਵਨਿਊ ਦਾ ਪੱਧਰ ਬਹੁਤ ਉੱਚਾ ਚੁੱਕ ਦਿੱਤਾ। ਮੈਂ ਕਿਹਾ ਜੀ ਚਲੋ ਮੰਨ ਲਿਆ ਮੈਂ ਤੁਹਾਡੀ ਗੱਲ। ਮੈਂ ਕਿਹਾ ਜੀ ਰੈਵਨਿਊ ਕਿਹਨੂੰ ਗਿਣਦੇ ਹੋ? ਇਕੱਲਾ ਐਕਸਾਈਜ਼, ਵਪਾਰੀਆਂ ਕੋਲੋਂ ਪੈਸੇ ਜਿਹੜਾ GST ਲੈਣਾ, ਇਹਨੂੰ ਰੈਵਨਿਊ ਗਿਣਦੇ ਹੋ ਪੰਜਾਬ ਦਾ? ਪੰਜਾਬ ਦਾ ਬਾਕੀ ਰੈਵਨਿਊ ਕਿੱਥੇ ਆ? ਟਰਾਂਸਪੋਰਟ ਦਾ ਰੈਵਨਿਊ, ਰੇਤਾ ਦਾ ਰੈਵਨਿਊ, ਤੁਹਾਡੇ ਬਹੁਤ ਸਾਰੇ ਇਹੋ ਜਿਹੇ ਸੰਸਥਾਨ ਨੇ ਜਿੱਥੇ ਅੱਜ ਵੀ ਪੁਰਾਣਿਆਂ ਦਾ ਕਬਜ਼ਾ, ਜਿੱਥੋਂ ਸਟੇਟ ਨੂੰ ਪੈਸਾ ਆ ਸਕਦਾ, ਜਿੱਥੋਂ ਸਟੇਟ ਨੂੰ ਮਤਲਬ ਰੈਵਨਿਊ ਆ ਸਕਦਾ। ਆਪਣੀ ਸੋਚ ਕੀ ਹੈ? ਫਿਰ ਉਹਨਾਂ ਦੇ ਨਾਲ ਇੱਕ ਬੰਦਾ ਸੀਗਾ ਤੇ ਮੈਂ ਕਿਹਾ ਜੀ ਅਕਾਲੀ ਦਲ ਜਿਹੜਾ ਹੁੰਦਾ ਸੀ ਨਾ, ਉਹ ਆਪਦੇ ਵਰਕਰ ਦਾ ਵੀ ਬੜਾ ਸੋਚਦਾ ਸੀ, ਚਾਹੇ ਕਾਂਗਰਸੀ ਸੀ ਚਾਹੇ ਅਕਾਲੀ ਸੀਗੇ। ਮੈਨੂੰ ਕਹਿੰਦੇ ਕਿਸ ਤਰ੍ਹਾਂ? ਮੈਂ ਕਿਹਾ ਯਾਰ ਉਹ ਕਿਸੇ ਨੂੰ ਨਾ ਬੱਸ ਚਲਵਾ ਦਿੰਦੇ ਸੀ ਕਿ ਥੱਲੇ ਵਾਲਾ ਵਰਕਰ ਹੈ ਯਾਰ, ਤੂੰ ਇੱਕ ਬੱਸ ਚਲਾ ਲਾ, ਤੈਨੂੰ ਪਰਮਿਟ ਦੇ ਦਿੰਦੇ ਆ। ਤੇ ਮੈਨੂੰ ਕਹਿੰਦੇ ਆ ਮੇਰੇ ਨਾਲ ਬੰਦਾ ਖੜਾ, ਮੈਂ ਤੇ ਇਹਦੇ ਆਖੇ ਇੱਕ ਗੱਡੀ ਨਾ ਛੱਡਾਂ। ਮੈਂ ਕਿਹਾ ਜੀ ਗੱਡੀ ਇਹ ਨਹੀਂ ਵੀ ਇਹਦੇ ਆਖੇ ਤੁਸੀਂ ਛੱਡੋ ਵੀ ਤੁਸੀਂ ਇਹਨੂੰ ਕਰਪਸ਼ਨ ਕਰਨ ਦਿਓ, ਪਰ ਜਿਹੜਾ ਬੰਦਾ ਤੁਹਾਡੇ ਨਾਲ ਜੁੜਿਆ, ਜਿਹੜਾ ਬੰਦਾ ਰਾਤ ਦਿਨ ਤੁਹਾਡੇ ਪਿੱਛੇ ਫਿਰਦਾ, ਉਹਦੀ ਰੋਜੀ ਰੋਟੀ ਦਾ ਪ੍ਰਬੰਧ ਕਰਨਾ ਵੀ ਤੁਹਾਡਾ ਫਰਜ਼।